ਰੁੱਖ, ਬੂਟੇ, ਫੁੱਲ ਧਰਤੀ ਦਾ ਮੁਖੜਾ ਸਜਾ ਕੇ ਰੱਖਦੇ। ਰੁੱਖ, ਬੂਟੇ, ਫੁੱਲ ਧਰਤੀ ਦਾ ਮੁਖੜਾ ਸਜਾ ਕੇ ਰੱਖਦੇ। ਵਾਤਾਵਰਨ ਦਾ ਸੁਹੱਪਣ ਇਹ ਬਚਾ ਕੇ ਰੱਖਦੇ। ਵਾਤਾਵਰਨ ਦਾ ਸੁਹੱਪਣ ਇਹ ਬਚਾ ਕੇ ਰੱਖਦੇ। ਪਰਮ ਸਤਿਕਾਰਯੋਗ ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਆਪਣੀ ਮੌਲਿਕ ਲਿਖਤ ਲੈ ਕੇ ਪੇਸ਼ ਹੋਈ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਕਵਿਤਾ ਜ਼ਰੂਰ ਪਸੰਦ ਆਵੇਗੀ। ਮੇਰੀ ਕਵਿਤਾ ਦਾ ਸਿਰਲੇਖ ਹੈ ਵਾਤਾਵਰਨ ਦਾ ਸੁਹੱਪਣ। ਮੈਂ ਕੁਦਰਤ ਨੂੰ ਪਿਆਰ ਕਰਾਂ, ਕੁੱਲ ਕਾਇਨਾਤ ਦਾ ਸਤਿਕਾਰ ਕਰਾਂ। ਉਸ ਕਾਦਰ ਨੇ ਦਿੱਤੀਆਂ ਦਾਤਾਂ, ਉਸ ਕਾਦਰ ਨੇ ਦਿੱਤੀਆਂ ਦਾਤਾਂ, ਇਸ ਸੁਹੱਪਣ ਦੀ ਸੰਭਾਲ ਕਰਾਂ, ਇਸ ਸੁਹੱਪਣ ਦੀ ਸੰਭਾਲ ਕਰਾਂ। ਰੁੱਖਾਂ ਦੀ ਹੈ ਅਜਬ ਕਹਾਣੀ, ਰੁੱਖਾਂ ਦੀ ਹੈ ਅਜਬ ਕਹਾਣੀ, ਪੱਤਾ ਪੱਤਾ ਗਾਵੇ ਸੱਚੀ ਬਾਣੀ, ਪੱਤਾ ਪੱਤਾ ਗਾਵੇ ਸੱਚੀ ਬਾਣੀ। ਕਾਲੇ ਬੱਦਲ ਬਰਸਾਵਣ ਪਾਣੀ, ਕਾਲੇ ਬੱਦਲ ਬਰਸਾਵਣ ਪਾਣੀ, ਮਾਂ ਧਰਤੀ ਰੁੱਤਾਂ ਦੀ ਰਾਣੀ, ਮਾਂ ਧਰਤੀ ਰੁੱਤਾਂ ਦੀ ਰਾਣੀ। ਸਾਉਣ ਮਹੀਨਾ ਜਦ ਵੀ ਆਵੇ, ਸਾਉਣ ਮਹੀਨਾ ਜਦ ਵੀ ਆਵੇ, ਧਰਤੀ ਨੂੰ ਚਾਅ ਚੜ੍ਹ ਜਾਵੇ। ਮੋਰ ਪਪੀਹਾ ਮਨ ਨੂੰ ਭਾਵੇ, ਮੋਰ ਪਪੀਹਾ ਮਨ ਨੂੰ ਭਾਵੇ, ਕੋਇਲ ਕੂ ਕੂ ਗੀਤ ਸੁਣਾਵੇ, ਕੋਇਲ ਕੂ ਕੂ ਗੀਤ ਸੁਣਾਵੇ। ਪਤਝੜ ਦੇ ਨੇ ਰੰਗ ਨਿਆਰੇ, ਪਤਝੜ ਦੇ ਨੇ ਰੰਗ ਨਿਆਰੇ, ਪੀਲੇ ਪੱਤੇ ਝੜ ਜਾਵਣ ਸਾਰੇ। ਰੁੰਡ ਮੁੰਡ ਜਿਹੇ, ਰੁੰਡ ਮੁੰਡ ਜਿਹੇ ਰੁੱਖ ਵਿਚਾਰੇ, ਪੀਲੀ ਧਰਤੀ ਨੇ ਪੈਰ ਪਸਾਰੇ, ਪੀਲੀ ਧਰਤੀ ਨੇ ਪੈਰ ਪਸਾਰੇ। ਵਣਾਂ ਨੇ ਹਵਾਵਾਂ ਨੂੰ ਸੁਨੇਹਾ ਘੱਲਿਆ, ਵਣਾਂ ਨੇ ਹਵਾਵਾਂ ਨੂੰ ਸੁਨੇਹਾ ਘੱਲਿਆ, ਛੇਤੀ ਭੇਜੋ ਬੱਦਲਾਂ ਨੂੰ, ਕਿਉਂ ਸੋਕਾ ਮੱਲਿਆ। ਤੱਤੀਆਂ ਨੇ ਲੋਆਂ, ਤੱਤੀਆਂ ਨੇ ਲੋਆਂ, ਸਾਡਾ ਨੀਰ ਸੁੱਕ ਚੱਲਿਆ। ਜਦ ਆਈ ਬਰਸਾਤ ਨਾ ਜਾਵੇ ਚਾਅ ਠੱਲਿਆ, ਜਦ ਆਈ ਬਰਸਾਤ ਨਾ ਜਾਵੇ ਚਾਅ ਠੱਲਿਆ। ਵੇਲਾਂ ਪੁੰਗਰੀਆਂ ਖਿੜੀਆਂ ਜੋਬਨ ਰੁੱਤੇ, ਵੇਲਾਂ ਪੁੰਗਰੀਆਂ ਖਿੜੀਆਂ ਜੋਬਨ ਰੁੱਤੇ, ਨੱਚਣ ਲੈ ਹਰੀ ਫੁਲਕਾਰੀ ਪਿੰਡੇ ਸੁੱਚੇ, ਨੱਚਣ ਲੈ ਹਰੀ ਫੁਲਕਾਰੀ ਪਿੰਡੇ ਸੁੱਚੇ। ਹਜ਼ਾਰ ਰੰਗਾਂ ਦੇ ਫੁੱਲ ਖਿੜਾਏ, ਹਜ਼ਾਰ ਰੰਗਾਂ ਦੇ ਫੁੱਲ ਖਿੜਾਏ, ਰੱਬ ਦੇ ਰੰਗ ਨੇ ਉੱਚੇ। ਮਨੁੱਖ ਬੇਸ਼ੁਕਰਾ, ਮਨੁੱਖ ਬੇਸ਼ੁਕਰਾ, ਕੁਦਰਤ ਦੀਆਂ ਦਾਤਾਂ ਲੁੱਟੇ। ਮਨੁੱਖ ਬੇਸ਼ੁਕਰਾ, ਕੁਦਰਤ ਦੀਆਂ ਦਾਤਾਂ ਲੁੱਟੇ। ਸਾਂਭੀਆਂ ਨਾ ਗਈਆਂ ਅਸਾਂ ਤੋਂ ਸਹਿਤੂਤ ਬੇਰੀਆਂ, ਸਾਂਭੀਆਂ ਨਾ ਗਈਆਂ ਅਸਾਂ ਤੋਂ ਸਹਿਤੂਤ ਬੇਰੀਆਂ, ਮੱਕੀ ਮੋਠ ਬਾਜਰਾ ਤੇ ਮੁੱਕੀਆਂ ਗਨੇਰੀਆਂ, ਮੱਕੀ ਮੋਠ ਬਾਜਰਾ ਤੇ ਮੁੱਕੀਆਂ ਗਨੇਰੀਆਂ। ਝੁੱਲ ਰਹੀਆਂ ਅੱਜ ਪ੍ਰਦੂਸ਼ਣ ਦੀਆਂ ਨੇਰੀਆਂ, ਝੁੱਲ ਰਹੀਆਂ ਅੱਜ ਪ੍ਰਦੂਸ਼ਣ ਦੀਆਂ ਨੇਰੀਆਂ, ਗੱਲਾਂ ਉਂਝ ਕਰਦੇ ਆਂ ਵਾਤਾਵਰਨ ਦੀਆਂ ਬਥੇਰੀਆਂ, ਗੱਲਾਂ ਉਂਝ ਕਰਦੇ ਆਂ ਵਾਤਾਵਰਨ ਦੀਆਂ ਬਥੇਰੀਆਂ। ਜਰਾ ਸੋਚੋ, ਜਰਾ ਸੋਚੋ, ਕਿਹੋ ਜਿਹੇ ਦਿਨ ਆਵਣਗੇ, ਜੇ ਧਰਤੀ ਤੋਂ ਜੇ ਸਾਰੇ ਰੁੱਖ ਮੁੱਕ ਜਾਵਣਗੇ, ਜੀਵ ਜੰਤੂ ਪਸ਼ੂ ਪੰਛੀ ਦੱਸੋ ਕੀ ਖਾਵਣਗੇ? ਹਵਾ ਬਿਨਾਂ ਭਲਾ ਜ਼ਿੰਦਗੀ ਕਿਵੇਂ ਚਲਾਵਣਗੇ? ਹਵਾ ਬਿਨਾਂ ਭਲਾ ਜ਼ਿੰਦਗੀ ਕਿਵੇਂ ਚਲਾਵਣਗੇ? ਪੰਜਾਂ ਪਾਣੀਆਂ ਦਾ ਹੋਇਆ ਅੱਜ ਹਾਲ ਮਾੜਾ, ਪੰਜਾਂ ਪਾਣੀਆਂ ਦਾ ਹੋਇਆ ਅੱਜ ਹਾਲ ਮਾੜਾ, ਰੋ ਰੋ ਹਵਾਵਾਂ ਕੱਢਦੀਆਂ ਹਾੜਾਂ। ਜ਼ਹਿਰੀਲੀਆਂ ਗੈਸਾਂ ਨੇ ਫੇਰਿਆ ਗੱਜ ਕੇ ਦਗਾੜਾ, ਜ਼ਹਿਰੀਲੀਆਂ ਗੈਸਾਂ ਨੇ ਫੇਰਿਆ ਗੱਜ ਕੇ ਦਗਾੜਾ, ਜੇ ਕੱਢਿਆ ਨਾ ਹੱਲ ਤਾਂ ਛੇਤੀ ਹੋ ਜਾਊ ਉਜਾੜਾ, ਜੇ ਕੱਢਿਆ ਨਾ ਹੱਲ ਤਾਂ ਛੇਤੀ ਹੋ ਜਾਊ ਉਜਾੜਾ। ਧਰਤੀ ਨੂੰ ਉਹਦੇ ਪੁੱਤਾਂ ਨਾਲ ਮਿਲਾ ਦਿਓ, ਧਰਤੀ ਨੂੰ ਉਹਦੇ ਪੁੱਤਾਂ ਨਾਲ ਮਿਲਾ ਦਿਓ, ਹਾੜਾ ਹਰਿਆਲੀ ਵਾਲਾ ਬੂਹਾ ਖੋਲ੍ਹ ਦਿਓ, ਹਾੜਾ ਹਰਿਆਲੀ ਵਾਲਾ ਬੂਹਾ ਖੋਲ੍ਹ ਦਿਓ, ਬੂਹਾ ਖੋਲ੍ਹ ਦਿਓ। ਧੰਨਵਾਦ।
ਵਾਹ।